ਵਾਹਿਗੁਰੂ। ਸਾਹਿਬ ਜੀਓ। ਸਾਲ ਸਮਾਲੈ ਨਿਤ ਪ੍ਰਿਤਪਾਲੈ, ਪ੍ਰੇਮ ਸਾਹਿਤ ਗਲ ਲਾਵੈ। ਕਹੋ ਨਾਨਕ ਪ੍ਰਭ ਤੁਮਰੇ ਬਿਸਰਤ, ਜਗਤ ਜੀਵਨ ਕੈਸੇ ਪਾਵੈ। ਕਹੋ ਨਾਨਕ ਪ੍ਰਭ ਤੁਮਰੇ ਬਿਸਰਤ, ਜਗਤ ਜੀਵਨ ਕੈਸੇ ਪਾਵੈ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸਰਦ ਮਹਲਾ ਪੰਜਵਾਂ। ਅੰਧੇ ਖਾਵਹਿ ਬਿਸੂ ਕੇ ਗਟਾਕ, ਨੈਣ ਸਰਬਨ ਸਰੀਰ ਸਭ ਹੁਟਿਓ, ਸਾਸ ਗਇਓ ਤਤ ਘਾਟ। ਰਹਾਉ। ਅਨਾਥ ਰੰਝਾਨ ਉਦਰਲੇ ਪੋਖੇ, ਮਾਇਆ ਗਈਆ ਹਾਟ। ਕਿਲ ਬਿਖ ਕਰਤ ਕਰਤ ਪਛਤਾਵੈ ਹੈ, ਬਹੁਰ ਨ ਸਾਕੇ ਛਾਂਟ। ਨਿੰਦਕ ਜਮਦੂਤੀ ਆਏ ਸੰਘਾਰਿਓ, ਦੇਵਹਿ ਮੂੰਡ ਉਪਰ ਮਟਾਕ।
ਨਾਨਕ ਆਪਨ ਕਟਾਰੀ ਆਪਸ ਕਉ ਲਾਈ। ਮਨ ਆਪਣਾ ਕੀਨੋ ਹਾਟ। ਨਾਨਕ ਆਪਨ ਕਟਾਰੀ ਆਪਸ ਕਉ ਲਾਈ। ਮਨ ਆਪਣਾ ਕੀਨੋ ਹਾਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪ ਸਾਰੀਆਂ ਹੀ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰ ਪਾਤਸ਼ਾਹ ਜੀ ਦੇ ਦਰਸ਼ਨ ਪਰਸ ਕੇ ਨਿਤਨੇਮ ਦੇ ਜਾਪ ਸਰਵਣ ਕਰਕੇ ਵਾਹਿਗੁਰੂ ਸਿਮਰਨ ਦੇ ਅਭਿਆਸ ਕਰਕੇ ਇਹ ਮਨੁੱਖਾ ਜੀਵਨ ਜੋ ਮਨ ਹੈ, ਮਨ ਦੀਆਂ ਤ੍ਰਿਸ਼ਨਾਵਾਂ ਚੋਂ ਨਿਕਲ ਕੇ ਸਤਿਗੁਰਾਂ ਦੇ ਨਾਮ ਨਾਲ ਜੁੜ ਬੈਠੇ ਹੋ, ਵੱਡਿਆਂ ਭਾਗਾਂ ਵਾਲੇ ਹੋ। ਆਓ ਗੁਰ ਸੰਗਤ ਜੀ, ਮਹਾਰਾਜ ਨੇ ਕਿਰਪਾ ਕੀਤੀ, ਸਤ ਸੰਗਤ ਬਖਸ਼ਿਸ਼ ਕੀਤੀ ਹੈ। ਇਸ ਸਮੇਂ ਨੂੰ ਸਫਲਾ ਕਰੀਏ, ਜਿਤਨਾ ਕੁ ਵੀ ਸਮਾਂ ਆਪਾਂ ਨੂੰ ਮਹਾਰਾਜ ਨੇ ਬਖਸ਼ਿਆ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਅੱਜ ਦੇ ਪਾਵਨ ਉਪਦੇਸ਼ ਅੰਦਰ ਸਾਰਗ ਰਾਗ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਹੈ ਇਹ ਜੀਵਨ ਦੇ ਵਿੱਚ ਕੰਨਾਂ ਕਰਕੇ ਉਹਨੂੰ ਸੁਣ ਨਹੀਂ ਰਿਹਾ, ਅੱਖਾਂ ਕਰਕੇ ਦਿਸ ਨਹੀਂ ਰਿਹਾ, ਜੀਵਨ ਕਰਕੇ ਹਨੇਰ 'ਚ ਹੈ। ਇਹ ਸ਼ਬਦ ਵਿੱਚ ਗੁਰੂ ਪਾਤਸ਼ਾਹ ਜੀ ਨੇ ਦੱਸਣਾ ਕੀਤਾ ਵੀ ਇਹ ਆਪਣੇ ਜੀਵਨ ਦੇ ਵਿੱਚ ਜ਼ਹਿਰ ਦੇ ਗੱਫੇ ਖਾ ਰਿਹਾ।
ਹੁਣ ਮਹਾਰਾਜ ਨਾਲ ਹੀ ਦੱਸਦੇ ਵੀ ਇਹ ਜਿਹੜੀ ਜ਼ਹਿਰ ਖਾਂਦਾ ਹੈ, ਇਹਨਾਂ ਨਾਲ ਇਹਦੀ ਨਿਗਾਹ ਕਮਜ਼ੋਰ, ਸਰੀਰ ਕਮਜ਼ੋਰ, ਤਨ ਕਮਜ਼ੋਰ, ਸਵਾਸ ਵੀ ਇਹਦੇ ਘਟ ਗਏ। ਹੁਣ ਉਹ ਕਿਹੜਾ ਜੀਵਨ ਹੈ ਜਿਹੜੇ ਜੀਵਨ ਬਾਰੇ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਆ? ਆਓ ਧਿਆਨ ਦੇ ਨਾਲ ਇੱਕ ਮਨ ਹੋ ਕੇ ਸਤਿਗੁਰ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਸਰਵਣ ਕਰੀਏ। ਮਹਾਰਾਜ ਅੱਜ ਦੇ ਉਪਦੇਸ਼ ਅੰਦਰ ਅਸੀਂ ਜੋ ਜੀਵਨ ਬਤੀਤ ਕਰਦੇ ਹਾਂ, ਤਕਰੀਬਨ ਇਸ ਸਮੇਂ ਦੇ ਵਿੱਚ ਹੀ ਇਸ ਸ਼ਬਦ ਦੀ ਸੋਝੀ ਬਾਕੀ ਆ। ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਚਾਰਨ ਕਰਦੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਅੰਧੇ ਖਾਵਹਿ ਬਿਸੋ ਕੇ ਗਟਾਕ, ਨੈਣ ਸਰਵਨ ਸਰੀਰ ਸਭ ਹੁਟਿਓ, ਸਾਸ ਗਇਓ ਤਤ ਘਾਟ। ਅੰਧੇ ਖਾਵੈ। ਮਹਾਰਾਜ ਕਹਿੰਦੇ ਅੰਨੇ ਮਨੁੱਖ ਉਹ ਪਦਾਰਥ ਖਾਂਦੇ ਐ ਜਿਨ੍ਹਾਂ ਦੇ ਕਰਕੇ ਇਹਦੇ ਜੀਵਨ ਦੇ ਵਿੱਚ ਇਹ ਆਪਣੇ ਸਰੀਰ ਨੂੰ ਬੜੇ ਬੜੇ ਰੋਗ ਲਾ ਲੈਂਦੇ, ਜ਼ਹਿਰ ਖਾ ਖਾ ਕੇ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਅੰਧੇ ਖਾਵੇ, ਪਤਾ ਵੀ ਜੀਵਨ ਦੇ ਵਿੱਚ ਜਿਹੜੀ ਮੈਂ ਚੀਜ਼ ਖਾ ਰਿਹਾ ਹਾਂ, ਮੰਨ ਲਓ ਅੱਜ ਦੇ ਸਮੇਂ ਵਿੱਚ ਗੁਰਸੰਗਤ ਜੀ ਜਿਹੜਾ ਨਸ਼ਾ ਹੈ ਉਹ ਇਨਸਾਨ ਨੂੰ ਪਤਾ ਵੀ ਮੇਰਾ ਜੀਵਨ ਇਹਨੇ ਬਰਬਾਦ ਕਰਨਾ, ਪਰ ਫਿਰ ਵੀ ਉਹਦਾ ਹੀ ਸੰਗੀ ਬਣਿਆ ਬੈਠਾ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਜਿਵੇਂ ਜ਼ਹਿਰ ਰੂਪੀ ਚੀਜ਼ਾਂ ਇਨਸਾਨ ਖਾਂਦਾ, ਜਿਨ੍ਹਾਂ ਤੋਂ ਸਤਿਗੁਰ ਪਾਤਸ਼ਾਹ ਜੀ ਨੇ ਵਰਜਿਤ ਕੀਤਾ ਸੀ ਵੀ ਇਹ ਸਿੱਖਾ ਵੀ ਸਾਦਾ ਭੋਜਨ ਪ੍ਰਸ਼ਾਦਾ ਛਕਣਾ, ਜਿਹਦੇ ਨਾਲ ਤੇਰਾ ਸਰੀਰ ਤੰਦਰੁਸਤ ਰਹੇਗਾ, ਚੜ੍ਹਦੀ ਕਲਾ 'ਚ ਰਹੇਗਾ। ਪਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇੱਥੇ ਇਨਸਾਨ ਅੰਨ੍ਹਾ ਹੋ ਕੇ ਖਾਈ ਜਾਂਦਾ ਹੈ, ਕਹਿਣ ਦਾ ਭਾਵ ਬੇਕਾਰ ਚੀਜ਼ਾਂ, ਜਿਵੇਂ ਤੰਬਾਕੂ ਦਾ ਸੇਵਨ ਹੈ, ਉੱਤੇ ਲਿਖਿਆ ਹੁੰਦਾ ਵੀ ਇਹਦੇ ਨਾਲ ਕੈਂਸਰ ਹੁੰਦਾ, ਫਿਰ ਵੀ ਖਾਂਦਾ ਹੈ। ਇਸ ਤੋਂ ਬਾਅਦ ਗੁਰਸੰਗਤ ਦੀ ਬੇਅੰਤ ਇਹ ਮਨੁੱਖ ਦੇ ਜੀਵਨ ਦੇ ਵਿੱਚ ਇਸ ਤਰ੍ਹਾਂ ਦੀਆਂ ਮਹਾਰਾਜ ਕਹਿੰਦੇ ਜ਼ਹਿਰ ਰੂਪੀ ਚੀਜ਼ਾਂ ਆ ਗਈਆਂ, ਅੱਖਾਂ ਤੋਂ ਦੀਂਹਦਾ, ਕੰਨਾਂ ਤੋਂ ਸੁਣਦਾ। ਇਹ ਹੁਣ ਅੰਨ੍ਹਿਆਂ ਦੀ ਨਿਆਈ ਹੈ। ਕਹਿਣ ਦਾ ਭਾਵ ਅੱਖਾਂ ਹੁੰਦੀਆਂ ਤੇ ਵੀ ਇਨਸਾਨ ਉਹ ਚੀਜ਼ਾਂ ਨੂੰ ਖਾਈ ਜਾਵੇ। ਇੱਥੋਂ ਤੱਕ ਇਸ ਇਨਸਾਨ ਨੂੰ ਦਿਖਾਉਣ ਵਾਸਤੇ ਉੱਤੇ ਸ਼ਰੇਆਮ ਲਿਖਿਆ ਹੁੰਦਾ ਵੀ ਭਾਈ ਇਹਦੇ ਨਾਲ ਕੈਂਸਰ ਹੁੰਦਾ, ਨਹੀਂ ਹਟਦਾ। ਫਿਰ ਜਿਹੜੀ ਸ਼ਰਾਬ ਹੈ ਉਹਦੇ ਨਾਲ ਵੀ ਦੱਸਿਆ ਵੀ ਭਾਈ ਬਿਮਾਰੀਆਂ ਲੱਗਦੀਆਂ, ਪਰ ਨਹੀਂ ਹਟ ਰਿਹਾ। ਅਨੇਕਾਂ ਤਰ੍ਹਾਂ ਦੇ ਮੂੰਹ ਦੇ ਨਾਲ ਗੰਦਗੀ ਦਾ ਸੇਵਨ ਕਰਦਾ ਪਿਆ। ਸਤਿਗੁਰ ਪਾਤਸ਼ਾਹ ਜੀ ਇੱਥੇ ਫਿਰ ਉਦਾਹਰਨ ਦਿੰਦੇ, ਮਹਾਰਾਜ ਕਹਿੰਦੇ ਅੰਧੇ ਖਾਵੈ ਬਿਸੂ ਕੇ ਗਟਾਕ, ਜਿਵੇਂ ਬਿਸੂ ਉਹਦੇ 'ਚ ਜ਼ਹਿਰ ਹੁੰਦੀ, ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੀ ਭਾਈ ਤੂੰ ਆਪਣੀ ਜ਼ਹਿਰ ਆਪਣੇ ਆਪ ਹੀ ਖਾ ਰਿਹਾ, ਤੈਨੂੰ ਕੋਈ ਜ਼ਹਿਰ ਦਿੰਦਾ ਨਹੀਂ, ਤੂੰ ਆਪਣੇ ਹੱਥੀਂ ਲੈ ਰਿਹਾ, ਆਪਣੇ ਹੱਥੀਂ ਖਾ ਰਿਹਾ, ਇਹਦੇ ਵਿੱਚ ਰੋਸ ਕਿਸੇ ਦਾ ਨਹੀਂ। ਹੁਣ ਇੱਥੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਦੇ ਮਨੁੱਖ ਹੁੰਦੇ ਆ, ਆਪਣੇ ਆਪ ਹੀ ਮਹਾਰਾਜ ਨੇ ਇੰਨਾ ਸੋਹਣਾ ਜੀਵਨ ਦਿੱਤਾ, ਪਰ ਖਾਂਦੇ ਉਹ ਵਸਤੂ ਪਦਾਰਥ ਹੈ ਜਿਨ੍ਹਾਂ ਦੇ ਨਾਲ ਗਾਹਲੀ ਪੰਕਤੀ ਅੰਦਰ ਮਹਾਰਾਜ ਨੇ ਦੱਸ ਦਿੱਤਾ। ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਨੈਣ ਸਰਵਨ ਸਰੀਰ ਸਭ ਹੁਟਿਓ, ਸਾਸ ਗਇਓ ਤਤ ਘਾਟ। ਨੈਣ ਸਰਵਨ ਸਰੀਰ ਸਭ ਹੁਟਿਓ। ਅੱਜ ਵੇਖ ਰਹੇ ਆ ਨਾ ਇਸ ਸੰਸਾਰ ਦੇ ਹਾਲਾਤ, ਸਰੀਰ ਦੇ ਵਿੱਚ ਇੱਕ ਬਿਰਧ ਅਵਸਥਾ ਆਉਣੀ ਸੀ ਜਿਹਦੇ ਨਾਲ ਅੱਖਾਂ ਤੋਂ ਦਿਸਣਾ ਬੰਦ ਹੋਣਾ ਸੀ, ਕੰਨਾਂ ਤੋਂ ਸੁਣਨਾ ਬੰਦ ਹੋਣਾ ਸੀ, ਤੇ ਸਰੀਰ ਨੇ ਕੰਮ ਕਰਨੋਂ ਹਟਣਾ ਸੀ, ਸਵਾਸਾਂ ਨੇ ਖਤਮ ਹੋਣਾ ਸੀ। ਉਹ ਹੈ ਨਿਸ਼ਾਨੀ ਵੀ ਬੁਢੇਪਾ ਆ ਗਿਆ। ਅੱਜ ਦੇ ਸਮੇਂ ਦੇ ਹਾਲਾਤ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਵੀ ਬੇਸ਼ੱਕ ਵੇਖੋ ਗੁਰਸੰਗਤ ਜੀ, ਸੰਸਾਰ ਦੇ ਵਿੱਚ ਨੌਜਵਾਨ ਉਹਨਾਂ ਵਿੱਚ ਪਹਿਲਾਂ ਵਰਗਾ ਬਲ ਨਹੀਂ ਹੈ, ਆਪਣੇ ਜਿਹੜੇ ਸਵਾਸ ਆ ਉਹਨਾਂ ਨੇ ਘਟਾ ਲਏ। ਕਹਿਣ ਦਾ ਭਾਵ ਜਿਹੜਾ ਬਚਪਨ ਸੀ ਚੰਗਾ ਬਤੀਤ ਕੀਤਾ, ਜਦੋਂ ਜਵਾਨੀ ਆਈ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਇਸ ਤਰ੍ਹਾਂ ਦੇ ਪਦਾਰਥ ਖਾਣੇ ਸ਼ੁਰੂ ਕਰ ਦਿੱਤੇ ਜਿਹਦੇ ਨਾਲ ਉਹਨਾਂ ਨੇ ਆਪਣੇ ਸਰੀਰ ਨੂੰ ਕੰਮ ਕਰਨ ਤੋਂ ਹੀ ਹਟਾ ਲਿਆ। ਕਹਿਣ ਦਾ ਭਾਵ ਸਰੀਰ ਗਇਓ ਸਭ ਹਾਟ, ਨੈਣ ਸਰਬਨ ਸਰੀਰ ਸਭ ਹੁਟਿਓ, ਅੱਖਾਂ ਨਹੀਂ ਖੁੱਲਦੀਆਂ ਸਾਡੇ ਨੌਜਵਾਨਾਂ ਦੀਆਂ। ਵੇਖ ਰਹੇ ਆ ਵੀ ਨਸ਼ਾ ਕਰ ਲੈਂਦੇ, ਉਹਨਾਂ ਦੀਆਂ ਅੱਖਾਂ ਨਹੀਂ ਖੁੱਲਦੀਆਂ। ਇਸ ਤੋਂ ਬਾਅਦ ਮਹਾਰਾਜ ਕਹਿੰਦੇ ਕੰਨਾਂ ਤੋਂ, ਉਹਨੂੰ ਮਾਂ-ਬਾਪ ਕਹਿੰਦੇ ਵੀ ਇਹ ਕੰਮ ਤੂੰ ਗਲਤ ਕਰਦਾ ਪੁੱਤ, ਵੀ ਨਾ ਕਰ, ਪਰ ਕੰਨਾਂ ਤੋਂ ਸੁਣਦਾ ਨਹੀਂ। ਸਰੀਰ ਗਇਓ ਸਭ ਹਾਟ, ਸਰੀਰ 'ਚ ਬਲ ਸੀ ਜਿਹੜਾ, ਉਹ ਬਲ ਵੀ ਖਤਮ ਕਰ ਲਿਆ, ਕੰਮ ਕਰਨ ਨੂੰ ਮਨ ਨਹੀਂ ਕਰਦਾ। ਇਸ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਾਸ ਗਇਓ ਤਤ ਘਾਟ। ਕਈ ਵਾਰੀ ਵੇਖਦੇ ਨਾ ਬਹੁਤਾ ਗੁਰਸੰਗਤ ਜੀ ਇਸੇ ਤਰ੍ਹਾਂ ਦੇ ਪਦਾਰਥ ਖਾਣ ਦੇ ਨਾਲ ਨੌਜਵਾਨਾਂ ਦੀ ਮੌਤ ਹੋ ਜਾਂਦੀ। ਆਪਣੇ ਜਿਹੜੇ ਸਵਾਸ ਨੇ ਬੁਢੇਪੇ ਵਿੱਚ ਛੱਡਣੇ ਸੀ, ਉਹ ਸਵਾਸ ਪਹਿਲਾਂ ਹੀ ਖਤਮ ਕਰ ਲੈਂਦਾ। ਸਾਸ ਗਇਓ ਤਤ ਘਾਟ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਭਾਈ ਸਵਾਸ ਘਟਦੇ ਆ ਫਿਰ, ਜਦੋਂ ਆਪਣੇ ਮੂੰਹ ਰਾਹੀਂ ਚੰਗੀਆਂ ਵਸਤੂਆਂ ਦਾ ਸੇਵਨ ਨਹੀਂ ਕਰਨਾ, ਮਾੜੀਆਂ ਚੀਜ਼ਾਂ ਖਾਣੀਆਂ, ਇਹਨਾਂ ਨੇ ਫਿਰ ਸਰੀਰ ਦੇ ਵਿੱਚ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਸਮੇਂ-ਸਮੇਂ ਦੇ ਨਾਲ ਫਿਰ ਸਮੱਸਿਆ ਖੜੀਆਂ ਹੋ ਜਾਂਦੀਆਂ, ਜਿਨ੍ਹਾਂ ਦਾ ਹੱਲ ਫਿਰ ਇਨਸਾਨ ਕਰਦਾ, ਪਰ ਉਹ ਹੱਲ ਜਿਹੜਾ ਇਹਨੂੰ ਮੌਤ ਦੇ ਮੂੰਹ 'ਚ ਹੀ ਲੈ ਜਾਂਦਾ। ਇੱਥੋਂ ਤੱਕ ਬਈ ਇਲਾਜ ਕਰਨ ਵਾਲੇ ਵੀ ਹੱਥ ਖੜੇ ਕਰ ਲੈਂਦੇ ਵੀ ਸਾਡੇ ਕੋਲ ਇਹਦਾ ਇਲਾਜ ਨਹੀਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਆ ਵੀ ਭਾਈ ਅੰਨਾ ਬਣ ਕੇ ਅਜਿਹੇ ਪਦਾਰਥ ਤੂੰ ਨਾ ਖਾ ਜਿਹੜੇ ਜ਼ਹਿਰ ਰੂਪੀ ਆ। ਇਹਨਾਂ ਨੇ ਤੇਰੇ ਸਵਾਸਾਂ ਨੂੰ ਘਟਾ ਦੇਣਾ, ਤੇਰੇ ਜੀਵਨ ਦੇ ਵਿੱਚ ਜਿਹੜੇ ਪੰਧ ਸੌਖੇ ਸੀ ਉਹ ਔਖੇ ਹੋ ਜਾਣੇ। ਇਸ ਤੋਂ ਬਾਅਦ ਸਤਿਗੁਰ ਪਾਤਸ਼ਾਹ ਜੀ ਨੇ ਰਹਾਉ ਦਾ ਵਿਸ਼ਰਾਮ ਦੇ ਕੇ ਉਚਾਰਨ ਕੀਤਾ। ਅਨਾਥ ਰਜਾਨ ਉਦਰਨੇ ਭੁੱਖੈ ਮਾਇਆ ਗਈਆ ਹਾਟ। ਐ ਭਾਈ ਤੂੰ ਕਈ ਵਾਰੀ ਇਨਸਾਨ ਚੰਗਾ ਭਲਾ ਹੁੰਦਾ, ਕਹਿਣ ਦਾ ਭਾਵ ਕੀ ਵੀ ਜਿਹੜੇ ਗਰੀਬ ਲੋਕ ਆ ਉਹਨਾਂ ਦੇ ਨਾਲ ਠੱਗੀਆਂ ਮਾਰਦਾ ਹੈ, ਇਹ ਵੀ ਰੋਗ ਆ। ਇੱਕ ਤਾਂ ਨਸ਼ਾ ਲੱਗਿਆ, ਇਹ ਰੋਗ ਇੱਕ ਤੰਦਰੁਸਤ ਇਨਸਾਨ ਹੈ, ਉਹ ਸਮਝਦਾ ਵੀ ਮੈਂ ਠੱਗੀ ਮਾਰਦਾ ਗਰੀਬਾਂ ਨਾਲ, ਕਿਉਂਕਿ ਉਹਨੂੰ ਵੀ ਰੋਗ ਲੱਗਿਆ ਹੋਇਆ, ਠੱਗੀ ਤੋਂ ਬਿਨਾਂ ਉਹਦਾ ਜੀਵਨ ਨਹੀਂ ਬਤੀਤ ਹੋਣਾ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਅਨਾਥ ਰਜਾਨ ਉਦਰਨੇ ਭੁੱਖ ਹੈ। ਅਨਾਥ ਕੋਈ ਬੰਦੇ ਦੇ ਸਿਰ ਦੇ ਉੱਤੇ ਦੁੱਖ ਬਿਪਤਾ ਪਈ ਹੋਈ ਹੈ, ਉਹ ਤੋਂ ਵੀ ਦੂਣੀ ਚੌਣੀ ਮਾਇਆ ਮੰਗਦਾ, ਅਨਾਥ ਰਜਾਨ ਮਾਇਆ ਨੇ ਭੁੱਖੇ। ਹੁਣ ਪਤਾ ਵੀ ਹੈ ਵੀ ਇਹ ਲੋੜਵੰਦ ਹੈ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਉਹ ਤੋਂ ਵੀ ਖੋਹਣ ਨੂੰ ਫਿਰਦਾ। ਇਸ ਤਰ੍ਹਾਂ ਦੇ ਰੋਗ ਪੈਦਾ ਕਰੀ ਬੈਠਾ ਇਨਸਾਨ। ਹੁਣ ਮਹਾਰਾਜ ਕਹਿੰਦੇ ਇੱਕ ਰੋਗ ਦੂਸਰਾ ਜਿਹੜਾ ਇਨਸਾਨ ਆਪਣੇ ਜੀਵਨ ਵਿੱਚ ਜ਼ਹਿਰ ਖਾਂਦਾ, ਇੱਕ ਮਹਾਰਾਜ ਨੇ ਰੋਗ ਦੱਸੇ ਜਿਹੜਾ ਇਨਸਾਨ ਠੱਗੀਆਂ ਮਾਰਦਾ। ਇੱਥੋਂ ਤੱਕ ਇਹ ਨਹੀਂ ਵੇਖਦਾ ਵੀ ਇਹ ਗਰੀਬ ਹੈ, ਇਹ ਲੋੜਵੰਦ ਹੈ, ਉਹ ਤੋਂ ਵੀ ਹਿੱਸਾ ਭਾਲਦਾ ਫਿਰਦਾ ਵੀ ਇਹਨੂੰ ਵੀ ਬਖਸ਼ਣਾ ਨਹੀਂ ਹੈ। ਇੱਥੇ ਮਹਾਰਾਜ ਦੱਸਦੇ ਅਨਾਥ ਰਜਾਨ ਉਦਰਨੇ ਭੁੱਖੈ ਮਾਇਆ ਗਈਆ ਹਾਟ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਫਿਰ ਮਾਇਆ ਇਕੱਠੀ ਕਰਦਾ, ਧੰਦਾ ਬਣਾ ਲਿਆ ਉਹਨੇ, ਡਰ ਉਹਨੂੰ ਹੈ ਹੀ ਨਹੀਂ ਵੀ ਮੈਂ ਇਸ ਤਰ੍ਹਾਂ ਦੀਆਂ ਠੱਗੀਆਂ ਮਾਰਦਾ, ਮੈਨੂੰ ਹਿਸਾਬ ਕਿਤਾਬ ਦੇਣਾ ਪੈਣਾ। ਆਦਤ ਪੈ ਚੁੱਕੀ ਹੈ ਉਹਨੂੰ। ਇਸ ਆਦਤ ਨੂੰ ਸੁਧਾਰਨ ਵਾਸਤੇ ਇੱਕ ਪਰਮਾਤਮਾ ਹੀ ਹੈ, ਇਨਸਾਨ ਨਹੀਂ ਹਟ ਸਕਦਾ। ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਦੱਸਿਆ ਹੈ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਇਸ ਤਰ੍ਹਾਂ ਜਦੋਂ ਇਨਸਾਨ ਜੀਵਨ ਦੇ ਵਿੱਚ ਵਿਚਰਦਾ ਨਾ, ਮਹਾਰਾਜ ਕਹਿੰਦੇ ਕਿਲ ਵਿਖ ਕਰਤ ਕਰਤ ਪਛਤਾਵੈ ਬਹੁਰ ਨ ਸਕੇ ਛਾਂਟ। ਕਿਲ ਵਿਖ ਕਰਤ ਕਰਤ, ਮਹਾਰਾਜ ਦੱਸਦੇ ਆ ਵੀ ਇਸ ਤਰ੍ਹਾਂ ਜਿਹੜਾ ਇਨਸਾਨ ਹੈ ਕਿਲ ਵਿਖ ਕਰਤ ਕਰਤ ਹਟਦਾ ਨਹੀਂ, ਕਿਲ ਵਿਖ ਕਰਤ ਕਰਤ ਪਛਤਾਵੈ। ਪਹਿਲਾਂ ਤਾਂ ਕਰੀ ਜਾਂਦਾ ਕਰੀ ਜਾਂਦਾ ਵੀ ਕਿਹੜਾ ਕੋਈ ਦੇਖਦਾ, ਵੀ ਐਂ ਕਰੀ ਜਾਣਾ ਜਿੰਨਾ ਚਿਰ ਜੀਵਨ ਮਾਇਆ ਇਕੱਠੀ ਕਰੀ ਜਾਣੀ ਆ, ਜੋ ਕੁਛ ਹੁੰਦਾ ਦੇਖੀ ਜਾਊ ਬਾਅਦ ਦੇ ਵਿੱਚ। ਉਹ ਮਹਾਰਾਜ ਕਹਿੰਦੇ ਵੀ ਇਕੱਠਾ ਕਰੀ ਜਾਂਦਾ ਸਾਰਾ ਕੁਛ, ਕਿਉਂਕਿ ਸਰੀਰ ਤੰਦਰੁਸਤ ਹੁੰਦਾ। ਤੇ ਇਸੇ ਤਰ੍ਹਾਂ ਫਿਰ ਜਦੋਂ ਲਾਲਚ ਵਸ ਪੈ ਜਾਵੇ ਫਿਰ ਇਕੱਠਾ ਕਰੀ ਜਾਂਦਾ। ਇੱਕ ਪਾਸੇ ਬਾਣੀਆਂ ਆਵਾਜ਼ਾਂ ਦਿੰਦੀ, ਉਹਦਾ ਵੀ ਅਸਰ ਨਹੀਂ। ਵੇਦ ਪੁਰਾਣ ਜਿਨ੍ਹਾਂ ਨੂੰ ਨਮਸਕਾਰਾਂ ਕਰੀ ਜਾਂਦਾ, ਉਹਨਾਂ ਤੇ ਵੀ ਚੱਲਦਾ ਨਹੀਂ। ਬਸ ਉਹ ਪਾਪ ਕਰਨ ਨੂੰ ਛੱਡਦਾ ਨਹੀਂ। ਕਿਲ ਵਿਖ ਕਰਤ ਕਰਤ ਪਛਤਾਵੈ ਬਹੁਰ ਨ ਸਾਕੈ ਛਾਂਟ। ਮਹਾਰਾਜ ਕਹਿੰਦੇ ਇਸ ਤਰ੍ਹਾਂ ਵੀ ਸਰੀਰ ਦੇ ਵਿੱਚ ਮਾੜੇ ਔਗਣ ਪੈਦਾ ਹੋ ਜਾਂਦੇ। ਇੱਕ ਸਰੀਰ ਕਰਕੇ ਗੁਰਸੰਗਤ ਜੀ ਇਨਸਾਨ ਜ਼ਹਿਰ ਖਾਂਦਾ, ਇੱਕ ਇਨਸਾਨ ਮਨ ਕਰਕੇ ਰੋਗ ਪੈਦਾ ਕਰੀ ਬੈਠਾ।
ਉਹ ਇਸ ਤਰ੍ਹਾਂ ਦੇ ਰੋਗ ਦੱਸੇ ਮਹਾਰਾਜ ਨੇ ਵੀ ਭਾਈ ਤੂੰ ਕਿਸੇ ਦੀ ਨਿੰਦਿਆ ਕਰਦਾ, ਚੁਗਲੀ ਕਰਦਾ, ਈਰਖਾ ਕਰਦਾ, ਕ੍ਰੋਧਿਤ ਹੋਣਾ, ਇਹ ਵੀ ਰੋਗ ਆ, ਇਹਨਾਂ ਤੋਂ ਵੀ ਬਚਣਾ। ਤੇ ਮਹਾਰਾਜ ਨੇ ਫਿਰ ਦੱਸਿਆ ਵੀ ਇਸੇ ਤਰ੍ਹਾਂ ਭਾਈ ਤੂੰ ਕਿਸੇ ਗਰੀਬ ਨੂੰ ਲੁੱਟਦਾ ਜਿਹੜਾ, ਇਹ ਵੀ ਤੂੰ ਛੱਡਣਾ, ਇਹ ਕਰਨਾ ਨਹੀਂ ਕੰਮ, ਕਿਉਂਕਿ ਜਿਹੜਾ ਗਰੀਬ ਹੈ ਉਹਨੂੰ ਵੇਖਣਾ, ਲੋੜਵੰਦ ਨੂੰ ਵੇਖਣਾ ਸੀ ਜਿੱਥੇ ਉੱਥੇ ਤੂੰ ਉਹਨਾਂ ਤੋਂ ਵੀ ਠੱਗੀਆਂ ਮਾਰਦਾ, ਤੈਨੂੰ ਪਤਾ ਵੀ ਇਹ ਕਰਨਾ ਨਹੀਂ ਚਾਹੀਦਾ ਪਰ ਤੂੰ ਛੱਡਦਾ ਨਹੀਂ। ਮਹਾਰਾਜ ਦੱਸਦੇ ਐ, ਬਹੁਰ ਨ ਸਾਕੈ ਛਾਂਟ, ਛੱਡਦਾ ਨਹੀਂ ਹੈ ਉਸ ਆਦਤ ਨੂੰ, ਇਸ ਤਰ੍ਹਾਂ ਦਾ ਇਨਸਾਨ ਛੱਡਦਾ ਨਹੀਂ। ਇਸ ਤੋਂ ਬਾਅਦ ਮਹਾਰਾਜ ਦੱਸਦੇ ਐ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਸਮਾਂ ਬੀਤ ਜਾਂਦਾ, ਫਿਰ ਬੜਾ ਸੌਖਾ ਉਹ ਇਨਸਾਨ ਸਮਾਂ ਬਤੀਤ ਕਰਦਾ ਜਵਾਨੀ। ਇਸ ਤੋਂ ਬਾਅਦ ਮਹਾਰਾਜ ਦੱਸਦੇ, ਨਿੰਦਕ ਜਮਦੂਤੀ ਆਏ ਸੰਘਾਰਿਓ, ਦੇਵਹਿ ਮੂੰਡ ਉਪਰ ਮਟਾਕ। ਨਿੰਦਕ ਜਮਦੂਤੀ ਆਏ ਸੰਘਾਰਿਓ, ਦੇਵਹਿ ਮੂੰਡ ਉਪਰ ਮਟਾਕ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਫਿਰ ਜਿਹੜੇ ਜਮਦੂਤ ਹੈ, ਫਿਰ ਉਹ ਇਸ ਜਿਹੜੀਆਂ ਖੱਟਿਆ ਕਹਾਂ ਤੂੰ ਖੱਟਿਆ ਕਹਾਂ ਗਵਾਇਆ, ਚਲੋ ਸਤਾਲ ਜ਼ਬਾਨ ਬੁਲਾਇਆ। ਭਰੀ ਸਭਾ ਦੇ ਵਿੱਚ ਜਿਵੇਂ ਦੁਨਿਆਵੀ ਤੌਰ ਤੇ ਇਨਸਾਨ ਕੋਈ ਪਾਪ ਕਰਦਾ, ਫਿਰ ਉਹਨੂੰ ਭਰੀ ਸਭਾ ਦੇ ਵਿੱਚ ਦੱਸਣਾ ਪੈਂਦਾ, ਸੰਸਾਰ ਵਿੱਚ ਵੀ ਉਹ ਤੋਂ ਪੁੱਛਿਆ ਜਾਂਦਾ ਵੀ ਭਾਈ ਤੂੰ ਆਹ ਕੰਮ ਕੀਤਾ। ਇਸ ਤਰ੍ਹਾਂ ਹੀ ਗੁਰੂ ਪਾਤਸ਼ਾਹ ਜੀ ਕਹਿੰਦੇ ਫਿਰ ਭਾਈ ਜਦੋਂ ਤੈਨੂੰ ਜਿਹੜਾ ਸਰੀਰ ਪਰਮਾਤਮਾ ਨੇ ਬਖਸ਼ਿਆ ਸੀ, ਇਹਦਾ ਉਹ ਭੇਤੀ ਹੈ, ਇਹਦਾ ਸਾਰਾ ਹਿਸਾਬ ਕਿਤਾਬ ਫਿਰ ਮੰਗਣਾ ਪਰਮਾਤਮਾ ਨੇ। ਉੱਥੇ ਫਿਰ ਕੀ ਹੈ, ਜਮਦੂਤੀ ਆਏ ਸੰਘਾਰਿਓ, ਦੇਵੈ ਮੂੰਡ ਉੱਪਰ ਮਟਾਕ। ਫਿਰ ਜਮਦੂਤ ਪੁੱਛਦੇ ਭਾਈ ਆਹ ਕਰਮ ਕੀਤੇ, ਉੱਥੇ ਫਿਰ ਕਹਿਣਾ ਪੈਂਦਾ, ਕਿਉਂਕਿ ਇਹ ਲੇਖ ਜਿਹੜੇ ਆ ਸਰੀਰ ਤੇ, ਇਹ ਸਭ ਪਰਮਾਤਮਾ ਨੇ ਲਿਖੇ ਹੋਏ। ਤੇ ਫਿਰ ਗੁਰਸੰਗਤ ਜੀ ਦੀ ਪਛਾਣ ਚਿੱਤਰ ਗੁਪਤ, ਇੱਕ ਦ੍ਰਿਸ਼ ਕਰਕੇ ਜਿਵੇਂ ਫੋਟੋ ਖਿੱਚ ਲਈ ਯਾਦ ਰਹਿ ਜਾਂਦੀ ਹੈ, ਇੱਕ ਗੁਪਤ, ਇੱਕ ਇਨਸਾਨ ਗੁਪਤ ਵੀ ਕਰਮ ਕਰਦਾ ਨਾ ਭੈੜੇ ਭੈੜੇ, ਵੀ ਦੁਨਿਆਵੀ ਤੌਰ ਤੇ ਕਿਸੇ ਨੂੰ ਪਤਾ ਨਾ ਲੱਗੇ ਵੀ ਗੁਪਤ ਰੱਖ ਕੰਮ, ਵੀ ਕਿਸੇ ਨੂੰ ਪਤਾ ਨਾ ਲੱਗੇ, ਉਹਨੂੰ ਕਹਿੰਦੇ ਗੁਪਤ। ਚਿੱਤਰ ਦਾ ਭਾਵ ਦ੍ਰਿਸ਼, ਗੁਪਤ ਦਾ ਭਾਵ ਜਿਹੜੇ ਇਨਸਾਨ ਮਾੜੇ ਕੰਮ ਲੁੱਕ ਕੇ ਕਰਦਾ, ਗੁਪਤ ਕਰਦਾ। ਮਹਾਰਾਜ ਕਹਿੰਦੇ ਫਿਰ ਉਹ ਚਿੱਤਰ ਗੁਪਤ ਜਿਹੜੇ ਕੰਮ ਕੀਤੇ ਉਹ ਸਪਸ਼ਟ ਹੋ ਜਾਂਦੇ।
ਉੱਥੇ ਫਿਰ ਜਮਦੂਤ ਤਸੀਹੇ ਦਿੰਦੇ। ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਅੰਤ ਪੰਕਤੀ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਨੇ ਫਿਰ ਦੱਸਿਆ, ਮਹਾਰਾਜ ਕਹਿੰਦੇ ਜਿਵੇਂ ਕੋਈ ਇਨਸਾਨ ਕਿਸੇ ਤੇ ਵਾਰ ਕਰਨ ਗਿਆ, ਉਹ ਆਪਣੇ ਤੇ ਕਰ ਲਵੇ। ਕਈ ਵਾਰੀ ਵੇਖਿਆ ਨਾ ਵੀ ਰਿਵਾਲਵਰ ਸਾਫ਼ ਕਰਦੇ ਕਰਦੇ ਗੋਲੀ ਆਪ ਦੀ ਵੱਜਦੀ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੇ ਇਨਸਾਨ ਇਸ ਤਰ੍ਹਾਂ ਦੇ ਕਰਮ ਕਰਦੇ, ਉਹਨਾਂ ਦਾ ਹਾਲ ਇਸ ਤਰ੍ਹਾਂ ਹੀ ਹੁੰਦਾ। ਨਾਨਕ ਆਪਨ ਕਟਾਰੀ ਆਪਸ ਕੋ ਲਾਈ, ਮਨ ਆਪਣਾ ਕੀਨੋ ਕਾਟ। ਮਹਾਰਾਜ ਕਹਿੰਦੇ ਵਾਰ ਤਾਂ ਉਹਨੇ ਕਿਸੇ ਦੇ ਹੋਰ ਕਰਨਾ ਸੀ। ਕਹਿਣ ਦਾ ਭਾਵ ਜਿਹੜੇ ਇਨਸਾਨ ਇਸ ਤਰ੍ਹਾਂ ਦੇ ਕਰਮ ਕਰਦੇ ਆ, ਉਹ ਆਪਣੇ ਤੇ ਵਾਰ ਕਰ ਲੈਂਦੇ ਆ। ਕਹਿਣ ਦਾ ਭਾਵ ਉਹ ਆਪਣੇ ਕਰਮ ਇਸ ਤਰ੍ਹਾਂ ਦੇ ਕਰ ਲੈਂਦੇ ਵੀ ਉਹਨਾਂ ਨੂੰ ਫਿਰ ਆਪਣਾ ਹਿਸਾਬ ਕਿਤਾਬ ਆਪ ਹੀ ਕਰ ਲੈਂਦੇ। ਕਹਿਣ ਦਾ ਭਾਵ ਆਪ ਹੀ ਦੁਖੀ ਹੋ ਕੇ ਆਪਣੀ ਮੌਤ ਨੂੰ ਆਪ ਹੀ ਸਹੇੜ ਲੈਂਦੇ ਆ। ਇਹ ਸਤਿਗੁਰ ਪਾਤਸ਼ਾਹ ਜੀ ਦੱਸਦੇ ਆ। ਮਹਾਰਾਜ ਇਸੇ ਕਰਕੇ ਕਹਿੰਦੇ ਭਾਈ ਇੱਕ ਤਾਂ ਮਨ ਕਰਕੇ ਮਾੜੇ ਕਰਮ ਨਾ ਕਰੀ, ਇੱਕ ਤਨ ਕਰਕੇ ਜਿਹੜਾ ਤੈਨੂੰ ਪ੍ਰਮਾਤਮਾ ਨੇ ਖਾਣ ਵਾਸਤੇ ਦਿੱਤਾ ਉਹ ਖਾਇਆ ਕਰ, ਪਰ ਜਿਹੜੇ ਤੂੰ ਜ਼ਹਿਰ ਖਾਨਾ ਇਹ ਵੀ ਨਹੀਂ ਖਾਣੇ। ਇੱਕ ਤਾਂ ਸਾਡੇ ਮਨ ਦੇ ਰੋਗ ਸਾਨੂੰ ਖਤਮ ਕਰਦੇ, ਨੈਣ ਸਰਵਨ। ਮਹਾਰਾਜ ਨੇ ਦੱਸਿਆ ਨਾ ਵੀ ਮਨ ਦੇ ਵਿੱਚ ਜਿਹੜੇ ਰੋਗ ਪੈਦਾ ਹੋ ਗਏ, ਮਾੜੇ ਕਰਮ ਕਰਨੇ, ਮਾੜਾ ਸੋਚਣਾ, ਇਹ ਖਤਮ ਕਰਦੇ। ਇੱਕ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਤਨ ਕਰਕੇ ਦਿੰਦਾ ਇਨਸਾਨ ਨੂੰ ਵੀ ਆਹ ਪਦਾਰਥ ਮੇਰੇ ਵਾਸਤੇ ਹਾਨੀਕਾਰਕ ਹੈ, ਮੈਂ ਖਾਣਾ ਨਹੀਂ, ਪਰ ਇਨਸਾਨ ਉਹ ਛੱਡਦਾ ਹੀ ਨਹੀਂ। ਤਾਂ ਤੇ ਗੁਰੂ ਪਾਤਸ਼ਾਹ ਜੀ ਨੇ ਸ਼ਬਦ ਵਿੱਚ ਦੋ ਹੀ ਜ਼ਿਕਰ ਕੀਤੇ ਆ, ਇੱਕ ਮਨ ਕਰਕੇ ਕਿਸੇ ਦਾ ਮਾੜਾ ਨਹੀਂ ਕਰਨਾ, ਇੱਕ ਦੁਨਿਆਵੀ ਤੌਰ ਤੇ ਭਾਈ ਤੂੰ ਜ਼ਹਿਰ ਨਹੀਂ ਖਾਣੀ ਜਿਹਦੇ ਨਾਲ ਤੈਨੂੰ ਸਵਾਸ ਨੂੰ ਆਪਣੇ ਆਪ ਹੀ ਖਤਮ ਕਰਨਾ। ਇਸੇ ਕਰਕੇ ਸਤਿਗੁਰ ਪਾਤਸ਼ਾਹ ਜੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਮਹਾਰਾਜ ਕਹਿਣ ਦਾ ਭਾਵ ਸਾਡੇ ਦੁਨਿਆਵੀ ਤੌਰ ਤੇ ਵੀ ਸਪਸ਼ਟੀਕਰਨ ਕਰਦੇ, ਮਨ ਕਰਕੇ ਜੀਵ ਜਿਹੜੇ ਕਰਮ ਕਰਦਾ ਉਹਦਾ ਵੀ ਸਪਸ਼ਟੀਕਰਨ ਕਰਕੇ ਗੁਰੂ ਪਾਤਸ਼ਾਹ ਜੀ ਦੱਸਦੇ ਆ ਵੀ ਭਾਈ ਤੂੰ ਆਪਣਾ ਛੁਰਾ ਆਪ ਤੇ ਨਾ ਮਾਰ, ਤੈਨੂੰ ਮਹਾਰਾਜ ਜੀਵਨ ਦਿੱਤਾ, ਉਹਦੀ ਰਜ਼ਾ 'ਚ ਰਹਿ ਕੇ ਸਭ ਬਤੀਤ ਕਰ। ਜੇ ਤੂੰ ਇਸ ਤਰ੍ਹਾਂ ਦੇ ਕਰਮ ਕਰੇਂਗਾ ਫਿਰ ਤੂੰ ਆਪਣੀ ਮੌਤ ਮਨ ਕਰਕੇ ਤਨ ਕਰਕੇ ਆਪ ਹੀ ਸਹੇੜਦਾ, ਇਹਦੇ ਵਿੱਚ ਰੋਸ ਕਿਸੇ ਦਾ ਨਹੀਂ। ਇਸੇ ਕਰਕੇ ਆਪਾਂ ਵੀ ਗੁਰੂ ਪਾਤਸ਼ਾਹ ਜੀ ਅੱਗੇ ਬੇਨਤੀ ਕਰੀਏ, ਮਹਾਰਾਜ ਸਾਨੂੰ ਇਹ ਸੋਝੀ ਜ਼ਰੂਰ ਬਖਸ਼ੋ, ਕਿਉਂਕਿ ਸਾਨੂੰ ਮਨ ਕਰਕੇ ਵੀ ਲੋੜ ਆ, ਅੱਜ ਦੇ ਸਮੇਂ 'ਚ ਤਨ ਕਰਕੇ ਵੀ ਰੋਗ ਆ, ਅਨੇਕਾਂ ਤਰ੍ਹਾਂ ਦੇ ਇਨਸਾਨ ਦਾ ਜੀਵਨ ਬਤੀਤ ਕਰਦਾ ਪਿਆ, ਬੜੇ ਬੜੇ ਭਿਆਨਕ ਰੋਗ ਇਨਸਾਨ ਖਾਣ ਦੇ ਨਾਲ ਪੈਦਾ ਕਰਦਾ ਪਿਆ। ਤੇ ਮਨ ਕਰਕੇ ਇਨਸਾਨ ਕਿਸੇ ਦੀ ਨਿੰਦਿਆ, ਚੁਗਲੀ, ਵੈਰ ਵਿਰੋਧ, ਈਰਖਾ ਕਰਦਾ, ਠੱਗੀਆਂ ਮਾਰਦਾ। ਇਹ ਚੀਜ਼ਾਂ ਤੋਂ ਵੀ ਮਹਾਰਾਜ ਨੇ ਦੱਸਿਆ ਵੀ ਇਹ ਰੋਗਾਂ ਤੋਂ ਵੀ ਤੂੰ ਬਚਣਾ ਤੇ ਫਿਰ ਤੇਰਾ ਜੀਵਨ ਸਫਲਾ ਹੋ ਸਕਦਾ ਹੈ। ਨਹੀਂ ਤਾਂ ਭਾਈ ਤੂੰ ਆਪਣਾ ਵਾਰ ਆਪ ਹੀ ਆਪਣੇ ਤੇ ਕਰ ਲੈਂਦਾ, ਜਿਹਦੇ ਨਾਲ ਫਿਰ ਰੋਸ ਕਿਸੇ ਦਾ ਨਹੀਂ ਵੀ ਮੈਨੂੰ ਉਹਨੇ ਮਾਰਿਆ। ਮਹਾਰਾਜ ਕਹਿੰਦੇ ਫਿਰ ਉਹ ਤੇਰੇ ਬੀਜੇ ਹੋਏ ਕੰਡੇ ਆਪ ਹੀ ਤੂੰ ਉਹਨਾਂ ਕੰਡਿਆਂ ਤੇ ਪੈਣਾ। ਇਸੇ ਕਰਕੇ ਮਹਾਰਾਜ ਸੋਝੀ ਬਖਸ਼ਦੇ ਹੈ, ਸੋਝੀ ਨੂੰ ਪ੍ਰਾਪਤ ਕਰਕੇ ਆਪਣਾ ਲੋਕ ਤੇ ਪਰਲੋਕ ਸੁਖੀ ਕਰੀਏ। ਆਓ ਗੁਰੂ ਸਾਹਿਬ ਅੱਗੇ ਕਰੀਏ ਬੇਨਤੀ, ਮਹਾਰਾਜ ਸਾਡੇ ਤੇ ਵੀ ਕਿਰਪਾ ਕਰੋ। ਇਹ ਸੰਸਾਰ ਵਿਕਾਰ ਸੰਸੇ ਮੈਂ ਮਹਾਰਾਜ ਹਰੇਕ ਕੋਈ ਨਾ ਕੋਈ ਜੀਵਨ 'ਚ ਸਮੱਸਿਆ ਖੜੀ ਰਹਿੰਦੀ ਆ, ਤੁਸੀਂ ਕਿਰਪਾ ਕਰੋ, ਬ੍ਰਹਮ ਗਿਆਨ ਦੀ ਦਾਤ, ਬ੍ਰਹਮ ਗਿਆਨ ਦੀ ਸੋਝੀ ਬਖਸ਼ੋ, ਜਿਹਦੇ ਨਾਲ ਤਨ ਕਰਕੇ ਵੀ ਅਸੀਂ ਬਚ ਜਾਈਏ, ਮਨ ਕਰਕੇ ਵੀ ਅਸੀਂ ਸ਼ਾਂਤ ਤ੍ਰਿਪਤ ਹੋ ਜਾਈਏ, ਸਾਡੇ ਅੰਦਰ ਇਸ ਤਰ੍ਹਾਂ ਦੇ ਰੋਗ ਨਾ ਪੈਦਾ ਹੋਣ ਜਿਹਦੇ ਨਾਲ ਸਾਨੂੰ ਲੇਖਾ ਦੇਣਾ ਪੈ ਜਾਵੇ। ਇਸੇ ਲੇਖੇ ਤੋਂ ਫਿਰ ਛੁੱਟੀਏ ਨਾ ਮਹਾਰਾਜ। ਆਓ ਗੁਰੂ ਸਾਹਿਬ ਅੱਗੇ ਕਰੀਏ ਬੇਨਤੀ। ਨਿੰਦਕ ਜਮਦੂਤੀ ਆਏ ਸੰਘਾਰਿਓ, ਦੇਵ ਮੂੰਡ ਉਪਰ ਮਟਾਕ। ਨਾਨਕ ਆਪਨ ਕਟਾਰੀ ਆਪਸ ਕੋ ਲਾਈ, ਮਨ ਆਪਣਾ ਕੀਨੋ ਫਾਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆ। ਰਾਗ ਰਤਨ ਪਰਵਾਰ ਕਰੀਆ ਸ਼ਬਦ ਗਾਵੇ, ਸਬਦੋ ਤਾਂ ਗਾਵੋ ਹਰੀ ਕੇਰਾ ਮਨ ਜਨੀ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ। ਹੇ ਮਨ ਮੇਰਿਆ ਤੂੰ ਸਦਾ ਰਹੋ, ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰ ਕਰੇ ਤੇਰਾ ਕਾਰਜ ਸਭ, ਸਭਨਾ ਗਲਾ ਸਮਰੱਥ ਸੁਆਮੀ ਸੋ ਕਿਉ ਮਨੋ। ਕਹਿ ਨਾਨਕ ਮਨ ਮੇਰੇ ਸਦਾ ਰਹੋ। ਸਾਚੇ ਸਾਹਿਬਾ ਕਿਆ ਨਾਹੀ ਘਰ, ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇਵੇ ਸੋ। ਸਦਾ ਸਿਫਤ ਸਲਾਹ ਤੇਰੀ ਨਾਮ ਮਨ, ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ। ਸਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਸਦਾ ਕੁਰਬਾਨ ਕੀਤਾ ਗੁਰੂ ਭੇਟੋ ਜਿਸ ਦੀਐ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੰਚ ਦੂਤ ਤੁਧ ਵਸ ਕੀਤੇ, ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ। ਕਹਿ ਨਾਨਕ ਤਹ ਸੁਖ ਹੋਆ ਤਿਤ ਘਰ ਅਨਹਦ। ਅਨੰਦ ਸੁਨੋ ਬੜ ਭਾਗਿਓ ਸਗਲ ਮਨੋਰਥ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸ ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ। ਚੰਗਿਆਈਆ ਬੁਰਿਆਈਆ ਵਾਚੈ ਧਰਮ। ਕਰਮੀ ਆਪੋ ਆਪਣੀ ਕੇ ਨੇੜੇ ਕੇ। ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ।